ਇਹ ਸੀਸ ਝੁਕਾਵਾਂ ਮੈਂ, ਇਹ ਸੀਸ ਝੁਕਾਵਾਂ ਮੈਂ, ਇਹ ਸੀਸ ਝੁਕਾਵਾਂ ਮੈਂ ਤੇਰੇ ਹਜ਼ੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ।
ਮੈਂ Namanpal Singh, Guru Nanak International Public School, I Block, V R S Nagar ਦਾ ਵਿਦਿਆਰਥੀ ਹਾਂ। ਗੁਰਬਾਣੀ ਤਿਨਾ ਗੁਰਸਿੱਖਾਂ ਭਾਏ ਭਗਤ ਗੁਰਪੁਰਬ ਕਰੰਦੇ। ਭਾਵ ਮੈਂ ਉਹਨਾਂ ਗੁਰਸਿੱਖਾਂ ਲਈ ਸਭ ਕੁਝ ਕੁਰਬਾਨ ਕਰ ਸਕਦਾ ਹਾਂ ਜੋ ਗੁਰੂਆਂ ਦੇ ਆਗਮਨ ਪੁਰਬ ਨੂੰ ਪੂਰੀ ਸ਼ਰਧਾ ਦੇ ਨਾਲ ਮਨਾਉਂਦੇ ਹਨ। ਬੱਚਿਆਂ ਦੇ ਵਿੱਚ ਇਹੀ ਭਾਵਨਾ ਪੈਦਾ ਕਰਨ ਦੇ ਲਈ ਸਾਡੇ ਸਕੂਲ ਦੇ ਵਿੱਚ ਇਹ ਗੁਰਪੁਰਬ ਪੂਰੇ ਹੀ ਜੋਸ਼ ਦੇ ਨਾਲ ਮਨਾਇਆ ਜਾਂਦਾ ਹੈ। ਮੈਂ ਧੰਨਵਾਦੀ ਹਾਂ ਆਪਣੇ ਸਕੂਲ ਦੇ ਪ੍ਰਿੰਸੀਪਲ ਸਾਹਿਬ, ਮੈਨੇਜਮੈਂਟ ਅਤੇ ਸਟਾਫ ਦੇ ਲਈ, ਜਿਨ੍ਹਾਂ ਸਦਕਾ ਅਸੀਂ ਇਹ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ ਨੂੰ ਯਾਦ ਕਰਦੇ ਹਾਂ ਅਤੇ ਉਹਨਾਂ ਦੇ ਦੱਸੇ ਮਾਰਗ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ParkashPurab ਹੈ, ਉਹ ਸਾਡੇ ਜੀਵਨ ਲਈ ਰੋਸ਼ਨੀ ਦਾ ਚਿਰਾਗ ਹਨ। ਦੱਸੋ, ਉਹਨਾਂ ਦੀਆਂ ਮੁੱਖ ਸਿੱਖਿਆਵਾਂ ਕਿਹੜੀਆਂ-ਕਿਹੜੀਆਂ ਹਨ?
ਸਰ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ ਪਾਠ ਪੜ੍ਹਾਇਆ ਸੀ।
ਬਿਲਕੁਲ ਠੀਕ ਬੇਟਾ, ਇਹੀ ਸਿੱਖੀ ਦਾ ਆਧਾਰ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਸਰ, ਗੁਰੂ ਸਾਹਿਬ ਕਹਿੰਦੇ ਸਨ, ਸਭ ਮਨੁੱਖ ਬਰਾਬਰ ਹਨ।
ਹਾਂਜੀ ਬੇਟਾ, ਗੁਰੂ ਸਾਹਿਬ ਕਹਿੰਦੇ ਸਨ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਬਾਣੀ ਸਾਨੂੰ ਸਮਾਨਤਾ ਤੇ ਪ੍ਰੇਮ ਦੇ ਰਾਹ ਤੇ ਚੱਲਣਾ ਸਿਖਾਉਂਦੀ ਹੈ।
ਪਰ ਸਰ, ਅੱਜ ਕੱਲ੍ਹ ਬੱਚੇ ਸਿੱਖੀ ਤੋਂ ਦੂਰ ਹੋ ਰਹੇ ਹਨ। ਗੁਰਬਾਣੀ ਪੜ੍ਹਨ ਦਾ ਸਮਾਂ ਨਹੀਂ ਤੇ ਗੁਰਦੁਆਰੇ ਜਾਣ ਦੀ ਇੱਛਾ ਵੀ ਨਹੀਂ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਸਭ ਕੁਝ ਤਾਂ ਆਨਲਾਈਨ ਮਿਲ ਜਾਂਦਾ ਹੈ, ਧਰਮ ਪੜ੍ਹਨ ਦੀ ਲੋੜ ਹੀ ਕੀ ਹੈ? ਹੁਣ ਤੁਸੀਂ ਮੇਰੇ ਨਾਲ ਦਿਆਂ ਨੂੰ ਹੀ ਵੇਖ ਲਵੋ, ਉਹ ਸਾਰਾ ਦਿਨ ਮੋਬਾਈਲ ਫੋਨ ਉੱਤੇ ਲੱਗੇ ਰਹਿੰਦੇ ਹਨ, ਪਰੰਤੂ ਜਦੋਂ ਗੱਲ ਆਉਂਦੀ ਹੈ ਬਾਣੀ ਦੀ ਤਾਂ ਉਹਨਾਂ ਕੋਲ ਦਸ ਮਿੰਟ ਵੀ ਨਹੀਂ ਹੁੰਦੇ।
ਤਰੁਣ, ਇਸ ਦਾ ਜਵਾਬ ਤੈਨੂੰ ਮੈਂ ਦਿੰਦਾ ਹਾਂ। ਗੁਰੂ ਸਾਹਿਬ ਕਹਿੰਦੇ ਸਨ, ਪੜ੍ਹਿਆ ਅੱਖਰ ਇਹੋ ਨਾ ਜਾਣੇ ਭਾਉ। ਧਰਮ ਸਿਰਫ ਪੜ੍ਹਨ ਜਾਂ ਸੁਣਨ ਨਾਲ ਹੀ ਨਹੀਂ, ਬਲਕਿ ਜੀਣ ਨਾਲ ਆਉਂਦਾ ਹੈ।
ਬੱਚਿਓ, ਸਿੱਖੀ ਦਾ ਮਤਲਬ ਹੈ ਹਰ ਰੋਜ਼ ਕੁਝ ਨਵਾਂ ਸਿੱਖਣਾ। ਗੁਰੂ ਸਾਹਿਬ ਕਹਿੰਦੇ ਸਨ, ਸੱਚੋ ਊਰੈ ਸਭ ਕੋ ਉੱਪਰ ਸੱਚ ਆਚਾਰ।
ਨੀ ਰੈਣੜੀਏ ਉਹ ਚਮਕਣ ਤਾਰੇ ਜੋ, ਇਹ ਜਾਗਣ ਸੰਗਤ ਜਨਾ ਮੇਰੇ ਰਾਮ ਪਿਆਰੇ ਜੋ।
ਭਾਵ ਸਚਾਈ ਸਾਨੂੰ ਕੇਵਲ ਬੋਲਣੀ ਹੀ ਨਹੀਂ, ਸਗੋਂ ਸਾਨੂੰ ਸਚਾਈ ਨਾਲ ਜੀਣਾ ਵੀ ਚਾਹੀਦਾ ਹੈ।
ਇਹਨਾਂ ਚੰਦ ਦੀਆਂ ਰਿਸ਼ਮਾਂ ਵਿੱਚ ਤੇਰੇ ਕਰਨ ਦੀਦਾਰੇ ਜੋ, ਮੈਨੂੰ ਉਹਨਾਂ ਦਾ ਸੰਗ ਬਖਸ਼ੋ, ਹਨ ਤੇਰੇ ਸਵਾਰੇ ਜੋ। ਉਹਨਾਂ ਵਿੱਚ ਵਸਦਾ ਹੈ ਤੇਰਾ ਹੀ ਜ਼ਹੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ। ਆ।